ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ, ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਥਾਣਾ ਰਾਮਾ ਮੰਡੀ ਅਧੀਨ ਆਉਂਦੇ ਪਿੰਡ ਸਲੇਮਪੁਰ ਮਸੰਦਾ ਵਿੱਚ ਪੁਲਿਸ ਤੇ ਗੈਂਗਸਟਰਾਂ ਵਿਚਾਲੇ ਮੁੱਠਭੇੜ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਮਿਲੀ ਜਾਣਕਾਰੀ ਅਨੁਸਾਰ ਇਸ ਮੁੱਠਭੇੜ ਤੋਂ ਬਾਅਦ C I A staff the police team ਨੂੰ ਤਿੰਨ ਮੁਲਜ਼ਮਾਂ ਨੂੰ ਹਥਿਆਰਾਂ ਤੇ ਆਲਟੋ ਕਾਰ ਸਮੇਤ ਕਾਬੂ ਕੀਤਾ ਗਿਆ ਹੈ। ਮਿਲੀ ਜਾਣਕਾਰੀ ਮੁਤਾਬਕ C I A staff the police team ਨੇ ਗੁਪਤ ਸੂਚਨਾ ਦੇ ਆਧਾਰ ਤੇ ਕਾਰਵਾਈ ਕਰਦੇ ਹੋਏ ਮੁਲਜ਼ਮਾਂ ਨੂੰ ਸਲੇਮਪੁਰ ਮਸੰਦਾ ਦੇ ਨਜ਼ਦੀਕ ਨਾਕਾ ਲਗਾ ਕੇ ਰੋਕਣ ਦੀ ਕੋਸ਼ਿਸ਼ ਕੀਤੀ, ਜਿੱਥੇ ਮੁਲਜ਼ਮਾਂ ਨੇ ਪੁਲਿਸ ਤੇ ਹੀ ਫਾਇਰਿੰਗ ਸ਼ੁਰੂ ਕਰ ਦਿੱਤੀ, ਜਿਸ ਤੋਂ ਬਾਅਦ ਪੁਲਿਸ ਨੇ ਜਵਾਬੀ ਕਾਰਵਾਈ ਕਰਦੇ ਹੋਏ ਫਾਇਰਿੰਗ ਕੀਤੀ। ਇਸ ਘਟਨਾ ਵਿੱਚ ਗੋਲੀ ਲੱਗਣ ਨਾਲ ਮਨਕਰਨ ਨਾਮ ਦਾ ਮੁਲਜ਼ਮ ਜ਼ਖਮੀ ਹੋ ਗਿਆ, ਜਦਕਿ ਉਸਦੇ ਦੋ ਸਾਥੀਆਂ ਨੂੰ ਵੀ ਪੁਲਿਸ ਨੇ ਮੌਕੇ ਤੋਂ ਕਾਬੂ ਕਰ ਲਿਆ। ਘਟਨਾ ਦੀ ਸੂਚਨਾ ਮਿਲਦਿਆਂ ਹੀ Jalandhar police commissioner Dhanpreet Kaur police ਟੀਮਾਂ ਨਾਲ ਮੌਕੇ ਤੇ ਪਹੁੰਚੇ।
कितने लोग पकड़े गए हैं, कितने लोग इंजर्ड हुए हैं और ये भी बताया जा रहा है कि एक पुलिस वाले पे गोली भी चलाई थी इन्होंने, जिससे खरोंचें भी आई है। क्या कहना है?
ਜੀ, ਰਾਮਾ ਮੰਡੀ ਪੁਲਿਸ ਸਟੇਸ਼ਨ 'ਚ ਅਸੀਂ ਅੱਜ ਤਿੰਨ ਸੌ ਤਿੰਨ ਬਟਾ ਪੱਚੀ ਐਫ ਆਈ ਆਰ ਦਰਜ ਕੀਤੀ ਸੀ, ਜਿਹਦੇ ਵਿੱਚ ਸਾਨੂੰ ਇਤਲਾਹ ਆਈ ਕਿ ਤਿੰਨ ਮੁੰਡਿਆਂ ਨੇ ਇੱਕ ਵਹੀਕਲ ਤੇ ਆ ਕੇ ਉੱਥੇ ਗੋਲੀਆਂ ਚਲਾਈਆਂ। ਉਹਦੀ ਅੱਗੇ ਇਨਵੈਸਟੀਗੇਸ਼ਨ 'ਚ ਕੰਮ ਕਰਦੇ ਹੋਏ, ਕੈਮਰਾਜ਼ ਨੂੰ ਦੇਖਦੇ ਹੋਏ, ਤੇ ਉਹਦੇ ਵਿੱਚ ਤਿੰਨ ਇਸ 'ਚ ਅਕਿਊਜ਼ਡ ਆਇਡੈਂਟੀਫਾਈ ਹੋਏ ਸੀ। ਉਹਨਾਂ ਦੀ ਸਾਨੂੰ ਇਨਫੋਰਮੇਸ਼ਨ ਆਈ ਕਿ ਉਹ ਇਸ ਏਰੀਆ ਦੇ ਵਿੱਚ ਹੈ, ਜਿਹਦੇ ਵਿੱਚ ਤਿੰਨੋਂ ਦੋਸ਼ੀਆਂ ਦੇ ਨਾਮ ਮਨਕਰਨ ਸਿੰਘ, ਜੈਵੀਰ ਸਿੰਘ ਤੇ ਸਿਮਰਨਜੀਤ ਸਿੰਘ ਹੈ। ਤੇ ਇਹਦੇ ਵਿੱਚ ਐਕਸਚੇਂਜ ਆਫ ਫਾਇਰ ਦੇ ਵਿੱਚ ਮਨਕਰਨਜੀਤ ਨੇ ਸਾਡੇ ਇੱਕ ਮੁਲਾਜ਼ਮ ਤੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ। ਇਨ ਐਕਸਚੇਂਜ ਆਫ ਫਾਇਰ ਉਹ ਵੀ ਇੰਜਰਡ ਹੈ ਤੇ ਉਹਨੂੰ ਹਸਪੀਟਲ ਮੂਵ ਕੀਤਾ ਗਿਆ। ਜੋ ਮਨਕਰਨ ਸਿੰਘ ਹੈਗਾ, ਇਹ ਦੋ ਹੋਰ ਮੁਕੱਦਮਿਆਂ ਵਿੱਚ ਲੋੜੀਂਦਾ ਸੀ। ਇੱਕ ਜੀਆਰਪੀ ਥਾਣੇ ਦਾ ਮੁਕੱਦਮਾ ਹੈਗਾ ਤੇਰਾਂ ਜੁਲਾਈ ਦੋ ਹਜ਼ਾਰ ਪੱਚੀ ਦਾ। ਉਸ ਤੋਂ ਇਲਾਵਾ ਅੰਮ੍ਰਿਤਸਰ ਦਾ ਵੀ ਇੱਕ ਸੌ ਤਰਾਨਵੇਂ ਨੰਬਰ ਮੁਕੱਦਮਾ ਹੈ, ਜਿਸ ਦੇ ਵਿੱਚ ਇਹ ਨੋਮੀਨੇਟਡ ਸੀ ਤੇ ਇਹ ਉਹਦੇ ਵਿੱਚ ਵਾਂਟਡ ਸੀਗਾ।
अगर बात की जाए तो ये इन्होंने मर्डर जैसी घटनाओं को वारदात अंजाम दिया। अमृतसर में कोई हाई प्रोफाइल केस में भी थे?
ਹਾਂ, ਅੰਮ੍ਰਿਤਸਰ ਦਾ ਹੀ ਮੈਂ ਦੱਸਿਆ, ਜਿਹੜਾ ਇੱਕ ਸੌ ਤਰਾਨਵੇਂ ਨੰਬਰ ਮੁਕੱਦਮਾ ਹੈ, ਉਹਦੇ ਵਿੱਚ ਛੇਹਰਟਾ ਪੁਲਿਸ ਸਟੇਸ਼ਨ 'ਚ ਦਰਜ ਹੋਇਆ ਸੀ, ਜਿਹਦੇ ਵਿੱਚ ਇਹ ਵਾਂਟਡ ਸੀ। ਇਹਦੀ ਨੋਮੀਨੇਸ਼ਨ ਬਾਅਦ 'ਚ ਹੋਈ ਸੀ ਉਸ ਮੁਕੱਦਮੇ 'ਚ ਕਿ ਮੌਕੇ ਤੇ ਇਹ ਅ, ਸੀਗਾ, ਇਹਦੇ ਨਾਲ ਦੋ ਦੋਸ਼ੀ ਹੋਰ ਸੀਗੇ, ਜਿਹਦੇ ਨਾਲ ਮਿਲ ਕੇ ਇਹਨੇ ਉਸ ਵਾਰਦਾਤ ਨੂੰ ਅੰਜਾਮ ਦਿੱਤਾ ਸੀ।
ਕਿਹਦੇ ਨਾਲ ਐਸੋਸੀਏਟ ਹੈਗੇ ਨੇ?
ਅੱਗੇ ਜਿਹੜੀ ਪੁੱਛਗਿੱਛ ਹੈਗੀ ਹੈ, ਉਹ ਇਸ ਦੀ ਜਾਰੀ ਹੈ।
ਐਸ ਐਸੋਸੀਏਟ ਕਿਹਦੇ ਨਾਲ ਹੈਗੇ ਨੇ?
ਜਿਹੜਾ ਅ, ਅ, ਅੰਮ੍ਰਿਤਸਰ ਛੇਹਰਟੇ ਦਾ ਮੁਕੱਦਮਾ ਹੈ, ਉਹ ਮੁਕੱਦਮਾ ਬਾਈ ਨੇਮ ਜੱਗੂ ਭਗਵਾਨਪੁਰੀਆ ਤੇ ਅੰਮ੍ਰਿਤਪਾਲ ਦਾਲਮ ਤੇ ਹੈਗਾ। ਸੋ ਸਾਨੂੰ ਹੈ ਕਿ ਇਸ ਦੇ ਇਸ ਦੀ ਅੱਗੇ ਪੁੱਛਗਿੱਛ ਦੇ ਨਾਲ ਹੋਰ ਖੁਲਾਸੇ ਵੀ ਆ ਸਕਦੇ।
ਕੋਈ ਹੋਰ ਵਾਰਦਾਤ ਨੂੰ ਅੰਜਾਮ ਦੇਣ ਚ ਸੀਗੇ ਇਹੋ, ਜਿੱਦਾਂ ਇਹ ਜਲੰਧਰ ਚ ਘੁੰਮ ਰਹੇ ਸੀ?
ਨਹੀਂ, ਫਿਲਹਾਲ ਫਿਲਹਾਲ ਸਾਡੇ ਨੋਟਿਸ 'ਚ ਹੀ ਐਫ ਆਈ ਆਰ ਹੈਗੀ ਹੈ।
तो मैम, एनकाउंटर कैसे हुआ? ये क्या कोई वारदात को अंजाम देने जा रहे थे या वारदात को अंजाम देकर आए?
ਜਿਹੜੀ ਸਵੇਰੇ ਵਾਰਦਾਤ ਹੋਈ ਹੈ ਡੇਢ ਵਜੇ ਦੀ, ਡੇਢ ਦੋ ਵਜੇ ਦੇ ਆਸ-ਪਾਸ ਜਿਹੜੀ ਸਾਨੂੰ ਇਨਫੋਰਮੇਸ਼ਨ ਆਈ ਹੈ, ਉਸ ਦੀ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਇਹ ਸ਼ਹਿਰ ਤੋਂ ਭੱਜਣ ਦੀ ਫਿਰਾਕ 'ਚ ਸੀਗੇ।
ਹੂੰ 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 ਸਲੇਮਪੁਰ ਮਸੰਦਾ ਦੇ ਵਿੱਚ ਹੀ ਇਹਨਾਂ ਨੇ ਵਾਰਦਾਤ ਕੀਤੀ?
ਜਿਸ ਵੇਲੇ ਅ, ਨਹੀਂ, ਵਾਰਦਾਤ ਹੈਗੀ ਆਪਣੀ ਤਿੰਨ ਸੌ ਤਿੰਨ ਨੰਬਰ ਐਫ ਆਈ ਆਰ ਹੈ ਚਗਿੱਟੀ ਦੇ ਵਿੱਚ, ਉੱਥੇ ਦੀ ਵਾਰਦਾਤ ਹੈ।
ਅੱਛਾ ਜੀ।
ਉੱਥੋਂ ਇਹ ਅ, ਹੁਣ ਸ਼ਹਿਰ ਭੱਜਣ ਸ਼ਹਿਰ ਤੋਂ ਭੱਜਣ ਦੀ ਫਿਰਾਕ 'ਚ ਸੀਗੇ, ਜਿੱਥੇ ਸਾਨੂੰ ਇਨਫੋਰਮੇਸ਼ਨ ਮਿਲੀ ਟੈਕਨੀਕਲ ਤੇ ਹਿਊਮਨ ਇੰਟ ਦੇ ਬੇਸਿਸ ਤੇ, ਤੇ ਫਿਰ ਇੱਥੇ ਇਨਸੀਡੈਂਟ।
ਹੂੰ। ਯਾਨੀ ਕਿ ਇਹਨਾਂ ਨੇ
क्या कुछ बरामद किया गया है इन्हें?
ਅਜੇ ਇਸ ਤੋਂ ਵੈਪਨ ਦੀ ਬਰਾਮਦਗੀ ਹੋਈ ਹੈ ਤੇ ਹੋਰ ਡਿਟੇਲਸ ਵਿੱਚ ਆਪਾਂ ਤੁਹਾਡੇ ਨਾਲ ਸ਼ੇਅਰ
ਭੱਜਣ
व्हीकल कौन सा है?
ਕਰਦੇ ਹਾਂ।
ਅਲਟੋ?
ਜ਼ੈਨ, ਹਾਂ, ਆਲਟੋ ਕਾਰ ਜਿਹੜੀ ਨਾਲ ਖੜੀ ਸੀ।
ਭੱਜਣ ਲਈ ਇਹਨਾਂ ਨੇ ਪਿੰਡ ਦਾ ਰਸਤਾ ਚੂਜ਼ ਕੀਤਾ?
ਮਤਲਬ ਇੱਥੋਂ, ਹਾਂ, ਨਿਕਲਣ ਦੀ ਉਸ ਵਿੱਚ ਸੀਗੇ, ਫਿਰਾਕ 'ਚ ਸੀਗੇ, ਕਿਉਂਕਿ ਅੰਮ੍ਰਿਤਸਰ ਵਾਲੇ ਕੇਸ ਤੋਂ ਬਾਅਦ ਵੀ ਹੁਣ ਤੱਕ ਇਹ ਔਨ the ਰਨ ਹੀ ਸੀਗਾ ਤੇ ਹੁਣ ਜਿਹੜਾ ਸਾਡਾ ਇੱਥੇ ਵਾਰਦਾਤ ਕੀਤੀ ਹੈ ਤੇ ਫਿਰ ਉਸ ਤੋਂ ਬਾਅਦ ਅਸੀਂ ਇਸ ਤੇ ਕਿਤੇ ਜੀ ਜੀ ਇਹਨੇ ਇਧਰੋਂ
तो फायरिंग इन्होंने पहले शुरू की पुलिस पे?
ਕਿੰਨੇ ਕਿੰਨੇ ਰਾਉਂਡ ਕਿੰਨੇ ਰਾਉਂਡ ਫਾਇਰ?
ਭੱਜਣਾ ਸੀਗਾ, ਇਹਨੇ ਉਸ 'ਚ ਫਾਇਰਿੰਗ ਕੀਤੀ ਹੈ। ਉਹ ਆਪਾਂ ਡਿਟੇਲ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਹਾਂ, ਠੀਕ ਹੈ।
Thank you.
Jalandhar ਤੋਂ ਲਵਦੀਪ ਬੈਂਸ ਦੀ ਰਿਪੋਰਟ, Punjabi Jagran.